ਇਸ ਵੇਲੇ ਫਿਰੋਜ਼ਪੁਰ ਸੀ। ਤਾਂ ਗੱਲ ਕਰਨ ਲੱਗੇ ਸੀ ਚਰਨਜੀਤ ਚੰਨੀ ਦੀ ਤੇ ਸਿੱਧੂ ਮੂਸੇਵਾਲੇ ਦੀ। ਚਲੋ ਸਿੱਧੂ ਮੂਸੇਵਾਲਾ ਤਾਂ ਦੁਨੀਆ ਤੇ ਰਿਹਾ ਹੀ ਨਹੀਂ ਵਿਚਾਰਾ, ਉਹਦਾ ਦੁਨੀਆ ਤੇ ਰਿਹਾ ਹੀ ਨਹੀਂ। ਨਿੱਕਾ ਸਿੱਧੂ ਆਇਆ, ਹੁਣ ਵੇਖੋ ਕਦੋਂ ਸੰਭਲੇਗਾ, ਕਦੋਂ ਗੱਭਰੂ ਹੋਵੇਗਾ ਤੇ ਕਦੋਂ ਕਾਰੋਮਦਾਰ ਸੰਭਾਲੇਗਾ ਪੰਜਾਬ ਦੀ ਵਾਗਡੋਰ। ਤਾਂ ਚਰਨਜੀਤ ਚੰਨੀ ਦੀ ਆਪਾਂ ਗੱਲ ਕਰਦੇ ਹਾਂ ਵੀ ਜਲੰਧਰ ਤੋਂ ਸੀਟ ਜਿੱਤ ਗਏ ਨੇ, ਬੜੀ ਚੰਗੀ ਗੱਲ ਹੋਈ, ਬਹੁਤ ਵਧੀਆ ਹੋਇਆ ਵੀ ਸੀਟ ਜਿੱਤ ਗਿਆ। ਹੁਣ 27 ਦੇ ਵਿੱਚ ਕਿ ਜਿਹੜੀ ਜਲੰਧਰ ਤੋਂ ਚਰਨਜੀਤ ਚੰਨੀ ਸੀਟ ਜਿੱਤੇ ਨਾ, ਇਹ ਚਰਨਜੀਤ ਚੰਨੀ ਜਿੱਤ ਗਿਆ, ਹੋਰ ਬੰਦਾ ਉੱਥੇ ਕੋਈ ਸਕਦੇ, ਕਿਉਂ ਉੱਥੇ ਬੀਜੇਪੀ ਦਾ ਜ਼ੋਰ ਜ਼ਿਆਦਾ ਸੀ। ਬਾਕੀ ਜਿਹੜਾ ਹੁਣ ਰਿੰਕੂ ਉਹਨਾਂ ਨੇ ਖਿਲਾਰਤਾ ਦਲ ਬਦਲੂ, ਵੀ ਦਲ ਬਦਲ ਜਿਹੜੇ ਉਹਨੇ 3 ਮਹੀਨੇ ਮੁੱਖ ਮੰਤਰੀ ਰਿਹਾ, ਤੁਸੀਂ ਕੰਮਾਂ ਉਹਦੇ ਨਾਲ ਜੋੜ ਕੇ ਵੇਖ ਲਓ ਇਹਨੂੰ, ਤਾਂ ਫਿਰ ਤੁਸੀਂ ਗੱਲ ਕਰਿਆ ਜੀ, ਕੋਈ ਵੀ ਕਮੈਂਟਾਂ 'ਚ ਦੱਸਿਆ ਜੀ, ਬਾਕੀ ਜ਼ਰੂਰ ਇਹਦੇ ਵਿੱਚ ਕੋਈ ਝੂਠ ਵਾਲੀ ਗੱਲ ਨਹੀਂ। ਬਿਲਕੁਲ ਉਹਨੇ ਬਿੱਲ ਜਿਹੜੇ ਮਾਫ ਕੀਤੇ ਨੇ ਚਰਨਜੀਤ ਚੰਨੀ ਨੇ, ਕੋਈ ਉਹਦੇ 'ਚ ਗਰੀਬ ਨਹੀਂ, ਕੋਈ ਉਹਦੇ 'ਚ ਕੁਛ ਨਹੀਂ, ਜਿੰਦੇ ਜਿੰਦੇ ਕੀਤੇ ਨੇ ਇੱਕ ਦੌ ਰੱਖ ਕੇ ਸਭ ਦੇ ਕਾਂਟਾ ਮਰੋਈ ਤੁਰਿਆ ਆ। ਤਾਂ ਉਦੋਂ ਉੱਤੇ ਜਿਹੜਾ ਸਭ ਤੋਂ ਉਹਨੇ ਇੱਕ ਵੱਡਾ ਕੰਮ ਕੀਤਾ ਹੈ, ਜਿਵੇਂ ਉਹ ਕੁਲਵਿੰਦਰ ਕੁਲੀ ਨੇ ਕੰਗਣਾ ਰਣੌਤ ਦੇ ਚਾਟ ਮਾਰੀ ਹੈ ਨਾ, ਤੇ ਚਰਨਜੀਤ ਚੰਨੀ ਨੇ ਵੀ ਜਿਹੜਾ ਪ੍ਰਧਾਨ ਨੂੰ ਸੜਕ ਤੇ ਖਿਲਾਰ ਛੱਡਿਆ। ਪ੍ਰਧਾਨ ਮੰਤਰੀ ਨਾਲ ਪੰਗਾ ਲੈਣਾ ਕੋਈ ਛੋਟੀ ਮੋਟੀ ਗੱਲ ਨਹੀਂ। ਉਹਨੇ ਕਿਹਾ ਵੀ ਕਿਸਾਨਾਂ ਨੂੰ ਡੰਡਾ ਨਹੀਂ ਮਾਰਨਾ, ਜੇ ਕਿਸਾਨਾਂ ਨੂੰ ਡੰਡਾ ਜਾਂ ਕਿਤੇ ਕੋਈ ਵੀ ਚੱਲ ਗਈ, ਪੁਲਿਸ ਨੂੰ ਉਹਨੇ ਆਰਡਰ ਦਿੱਤੇ ਸੀ। ਪ੍ਰਧਾਨ ਮੰਤਰੀ ਆਇਆ, ਸਿਕਿਉਰਿਟੀ ਲੱਗੀ ਏ, ਆਵੇ ਆਪਦਾ ਸੰਬੋਧਨ ਕਰੇ, ਕਰਕੇ ਮੁੜ ਜਾਏ। ਤੇ ਜੇ ਉਹ ਕਵੇ ਪ੍ਰਧਾਨ ਮੰਤਰੀ ਵੀ ਕਿਸਾਨਾਂ ਨੂੰ ਡਾਂਗਾਂ ਫਿਰਨ, ਵੀ ਕਿਸਾਨਾਂ ਦੀ ਕੁੱਟਮਾਰ ਹੋਵੇ, ਤੇ ਕਾਂਗਰਸ ਦੇ ਜਿਹੜੇ ਮੁੱਖ ਮੰਤਰੀ ਨੇ ਚਰਨਜੀਤ ਚੰਨੀ, ਕਿਸਾਨ ਇਸ ਕਾਂਗਰਸ ਪਾਰਟੀ ਦੇ ਵੀ ਬਰਖਲਾਫ ਹੋਣ, ਉਹਨੇ ਕਿਹਾ ਇਹ ਕੰਮ ਨਹੀਂ ਹੋਣਾ। ਉਹਨਾਂ ਨੂੰ ਅੱਜ ਡੰਡੇ ਵੱਜ ਗਏ, ਸਵੇਰੇ ਸਾਰਾ ਪੰਜਾਬ ਬੰਦ ਹੋ ਜਾਏਗਾ। ਇਹ ਚਰਨਜੀਤ ਚੰਨੀ ਦੇ ਮੂੰਹ ਦਾ ਮੁੱਖ ਸੀ। ਉਹਨੇ ਕਿਹਾ ਜੇ ਪ੍ਰਧਾਨ ਮੰਤਰੀ ਮੁੜਦਾ ਤੇ ਮੁੜ ਜੇ। ਤੇ ਪ੍ਰਧਾਨ ਮੰਤਰੀ ਨੇ ਲੈਣ ਕੀ ਆਉਣਾ ਸੀ ਉੱਥੇ? ਬਿਲਕੁਲ ਇਹ ਸਹੀ ਗੱਲ ਆ ਸੀ, ਉਦੋਂ ਇੱਥੇ ਸੀ ਜਿੱਦਣ ਪ੍ਰਧਾਨ ਮੰਤਰੀ ਨੇ ਆਉਣਾ ਸੀ। ਬੋਲੀ ਗਏ ਸੋਢੀ, ਮੁੜ ਕੇ ਕੈਪਟਨ ਸਾਹਿਬ ਉੱਠੇ। ਜਦੋਂ ਕੈਪਟਨ ਸਾਹਿਬ ਉੱਠੇ ਨਾ, ਤਾਂ ਸਾਰੀਆਂ ਕੁਰਸੀਆਂ ਖਾਲੀ ਹੋ ਗਈਆਂ, ਲੋਕ ਉੱਠ ਕੇ ਤੁਰ ਪਏ ਸੀ, ਆਹ ਬੈਠੇ ਸੀ, ਉੱਠ ਕੇ ਤੁਰ ਪਏ ਸੀ ਵੀ ਇਹਨੇ ਨਾ ਝੂਠ ਹੀ ਮਾਰਨਾ, ਵੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਤੇ ਇਹਨੇ ਝੂਠ ਮਾਰਿਆ ਪਹਿਲੋਂ, ਤੇ ਹੁਣ ਵੀ ਇਹ ਝੂਠ ਹੀ ਬੋਲੇਗਾ, ਹੁਣ ਇਹਨੇ ਕਿਹੜਾ ਸੱਚ ਬੋਲਣਾ।
ਤੇ ਲੋਕ ਉੱਠ ਕੇ ਤੁਰ ਪਏ ਸੀ ਤੇ ਕੁਰਸੀਆਂ ਖਾਲੀ ਹੋ ਗਈਆਂ। ਤੇ ਪ੍ਰਧਾਨ ਮੰਤਰੀ ਨੇ ਕੁਰਸੀਆਂ ਨੂੰ ਸੰਬੋਧਨ ਕਰਨ ਥੋੜਾ ਆਉਣਾ ਸੀ। ਮੁੜ ਕੇ ਜਦੋਂ ਬਠਿੰਡੇ ਗਏ ਚਲੇ, ਮੁੜ ਕੇ ਉੱਥੇ ਜਾ ਕੇ ਆਂਦੇ ਜੀ ਵਧਾਈ ਦੇ ਦਿਓ ਚਰਨਜੀਤ ਚੰਨੀ ਨੂੰ ਵੀ ਮੈਂ ਮਸਾਂ ਬਚ ਕੇ ਆਇਆ ਉੱਥੋਂ, ਵੀ ਮੈਂ ਮਸਾਂ ਬਚ ਕੇ ਆਇਆ। ਤੇ ਚਰਨਜੀਤ ਚੰਨੀ ਨੇ ਬਿਆਨ ਦਿੱਤਾ, ਉਹਨੇ ਬਚ ਕੇ ਆਉਣ ਦਾ ਪ੍ਰਧਾਨ ਮੰਤਰੀ ਦੱਸੇ ਕਾਰਨ। ਪ੍ਰਧਾਨ ਮੰਤਰੀ ਨੇ ਜਹਾਜ਼ ਤੇ ਆਉਣਾ ਸੀ, ਉਹ ਵੀ ਹੈਲਵੇ 'ਚ ਬਣਾਤੀ। ਫਿਰ ਬਾਈ ਏਅਰ ਆਉਣਾ ਸੀ ਕਾਰਾਂ ਤੇ, ਮੌਕੇ ਦੇ ਮੌਕੇ ਸਾਰਾ ਰੋਡ ਉਹਨਾਂ ਬੰਦ ਕਰਾਤਾ, ਸਾਫ਼ ਕਰਾਤਾ, ਪੁਲਿਸ ਖਿਲਾਰਤੀ। ਪੰਜਾਬ ਪੁਲਿਸ ਦਾ ਆਹੀ ਕੰਮ ਹੈ ਮੁੱਖ ਮੰਤਰੀ ਦਾ। ਪਰ ਉਹਨੇ ਸਿਰਫ ਲੋਕਾਂ ਨੂੰ ਬੁੱਧੂ ਬਣਾਉਣਾ ਸੀ ਇਹਨੇ, ਤੇ ਕੁਰਸੀਆਂ ਤੇ ਲੋਕ ਨਹੀਂ ਸੀ ਬੈਠੇ। ਤੇ ਇੱਥੇ ਬੇਸ਼ਰਮੀ ਦੇ ਮਾਰੇ ਪਿਛਾਂਹ ਨੂੰ ਮੁੜ ਗਿਆ ਵੀ ਕੁਰਸੀਆਂ ਤਾਂ ਸਾਰੀਆਂ ਖਾਲੀ ਪਈਆਂ ਤੇ ਸੰਬੋਧਨ ਕਿਹਨੂੰ ਕਰਨਾ, ਸੰਬੋਧਨ ਕਿਹਨੂੰ? ਬਿਲਕੁਲ ਇਹ ਗੱਲ ਸਹੀ ਸੀ। ਤਾਂ ਇੱਕ ਚਰਨਜੀਤ ਚੰਨੀ ਏ ਬਹਾਦਰ ਯੋਧਾ, ਜਿਹਨੇ ਪ੍ਰਧਾਨ ਮੰਤਰੀ ਨੂੰ ਉੱਥੇ ਖਿਲਾਰ ਛੱਡਿਆ ਸੀ। ਪੂਛਲ ਰਾਜਾ ਵੜਿੰਗ ਵੀ ਮਾਰਦਾ ਵੀ ਮੈਂ ਮੁੱਖ ਮੰਤਰੀ ਬਣਾਂ, ਪਰ ਇਹ ਮੁੱਖ ਮੰਤਰੀ ਬਣਨ ਦੇ ਰਾਜਾ ਵੜਿੰਗ ਕਾਬਲ ਨਹੀਂ ਹੈਗਾ। ਪੂਛਲ ਜ਼ਰੂਰ ਮਾਰਦਾ ਵੀ ਮੈਂ ਮੁੱਖ ਮੰਤਰੀ ਬਣਾਂਗਾ, ਕਿਉਂਕਿ ਰਾਜੇ ਵੜਿੰਗ ਮੁੱਖ ਮੰਤਰੀ ਬਣ ਜਾਣਾ, ਉਹਦੀ ਘਰ ਦੀ ਦੀ ਬੜੀ ਜ਼ਿਆਦਾ ਹਿੰਮਤ ਹੈ ਨਾ। ਉਹਦੀ ਜਿਹੜੀ ਘਰ ਦੀ ਨਾ, ਉਹਦੀ ਘਰ ਦੀ ਨੇ ਅਹੁਦਾ ਦਵਾ ਜਾਣਾ। ਸਮਝ ਗਏ ਜੇ ਤੁਸੀਂ? ਕਿਉਂਕਿ ਉਹ ਸਪੀਚ ਬਹੁਤ ਕਰਦੀ, ਤੇਜ਼ ਬਹੁਤ ਹੈ। ਬਾਕੀ ਰਾਹੁਲ ਗਾਂਧੀ ਰਾਜੇ ਪਰਿਵਾਰ ਦੇ ਸਾਰੇ ਦੇ। ਚਰਨਜੀਤ ਚੰਨੀ ਬਣੇ ਕਾਂਗਰਸ ਦਾ ਤਾਂ ਸਭ ਤੋਂ ਬਿਹਤਰ ਤੇ ਕਰੇਗਾ। ਆਪਣੇ ਲੋਕ ਕਹਿਣ ਪਾਤ, ਉਹ ਜਾਤ ਪਾਤ ਗੱਲ ਹੀ ਨਹੀਂ ਬੰਦਾ ਕਰਦਾ। ਆ ਪਿੱਛੇ ਹੁਣ ਤੁਸੀਂ ਵੇਖੋ, ਜਲੰਧਰ ਜਿੱਤਿਆ ਤੇ ਛਾਲ ਮਾਰ ਕੇ ਛੱਤ ਤੇ ਚੜ੍ਹ ਗਿਆ। ਨਹੀਂ ਤੇ ਸਾਬਕਾ ਮੁੱਖ ਮੰਤਰੀ ਏ, ਫੋਰਸ ਉਹਦੇ ਨਾਲ ਵੀ ਪੂਰੀ ਪੂਰੀ ਹੁੰਦੀ ਏ, ਗਨਮੈਨ ਵੀ ਉਹਦਾ ਵੀ ਜੇ ਨੁਕਸਾਨ ਹੁੰਦਾ ਤੇ ਮੁੱਖ ਮੰਤਰੀ ਰਿਹਾ ਉਹ ਪੰਜਾਬ ਦਾ, ਪਰ ਉਹ ਇਹ ਚੀਜ਼ ਦੀ ਪਰਵਾਹ ਹੀ ਨਹੀਂ ਕਰਦਾ। ਜਿਹੜੇ ਕੰਮ ਉਹਨੇ ਕੀਤੇ, ਉਹਨੇ ਉਹ ਕੰਮ ਦੱਸਣੇ ਨੇ ਵੀ ਮੈਂ ਭਾਈ ਆਹ ਕੰਮ ਕੀਤੇ ਨੇ ਤੇ ਮੈਂ ਕਰਦਾ ਰਿਹਾ। ਤੇ ਇਸ ਕਰਕੇ ਸਾਰਿਆਂ ਦਾ ਫਰਜ਼ ਬਣਦਾ ਵੀ ਇਸ ਬੰਦੇ ਦੀ ਆਵਾਜ਼ ਉਠਾਓ। ਰਾਜੇ ਵੜਿੰਗ ਦਾ 27 ਦੇ ਵਿੱਚ ਵੇਲਾ ਆ ਜਾਣਾ, ਤਾਂ ਰਾਜੇ ਵੜਿੰਗ ਦਾ ਕੋਈ ਡੂੰਘਾ ਬੰਦਾ, ਸ਼ੇਅਰ ਕਰ ਦਿਓ ਮੇਰੇ ਵੀਰ, ਸ਼ੇਅਰ ਗਾਂਹ ਕਰ ਦਿਓ। ਬੜਾ ਡੂੰਘਾ ਬੰਦਾ ਚਰਨਜੀਤ ਚੰਨੀ, ਕਿਸੇ ਨੂੰ ਅੱਜ ਤੱਕ ਬਿੱਲ ਮਾਫ ਨਹੀਂ ਹੋਇਆ, ਐਵੇਂ ਕਾਗਜ਼ਾਂ ਦੇ ਵਿੱਚ ਹੀ ਰਹਿ ਗਿਆ। ਤੇ ਚਰਨ ਵਿੱਚ ਹੀ ਲੱਖਾਂ ਰੁਪਈਆ ਪਤਾ ਨਹੀਂ ਕਿੰਨੇ ਮਾਫ ਹੋਇਆ। ਬੈਕਵਰਡ ਏਰੀਆ ਪੈ ਜਾਂਦਾ ਤੇ ਕੋਈ ਨਹੀਂ ਪੁੱਛਦਾ ਬੈਕਵਰਡ ਏਰੀਏ ਨੂੰ। ਹੁਣ ਵੀ ਆ ਤੁਸੀਂ ਦੇਖ ਲਓ, ਇੱਥੇ MLA ਬਣਿਆ ਹੀ ਤੇ ਲੋਕਾਂ ਦੀ ਮੱਤ ਗਈ ਮਾਰੀ, ਜਿਹੜੀ ਗਰੀਬਾਂ ਦੀ ਕਣਕ ਸੀ ਸਾਰੀ ਖਾ ਖੂ ਗਿਆ। ਤਾਂ ਬਾਕੀ ਮੁੱਖ ਮੰਤਰੀ ਨੇ ਵੇਖੋ ਭਗਵੰਤ ਮਾਨ ਨੇ ਚਰਨਜੀਤ ਚੰਨੀ ਦੀ ਕਿੰਨੀ ਮੁਸ਼ੱਕਤ ਕੀਤੀ। ਤਾਂ ਚਰਨਜੀਤ ਚੰਨੀ ਦੇ ਤੇ ਰਾਜੇ ਵੜਿੰਗ ਤੇ ਬਿਲਕੁਲ ਸ਼ਰੇਆਮ ਪਤਾ ਵੀ ਬੱਸਾਂ ਦਾ ਤੇ ਬੱਸਾਂ 'ਚੋਂ ਪੈਸੇ ਖਾਧੇ ਉਹਨਾਂ ਨੇ, ਤੇ ਮੁੱਖ ਮੰਤਰੀ ਉਹਦੇ ਤੇ ਕੋਈ ਕਾਰਵਾਈ ਨਹੀਂ ਕਰਾਉਂਦਾ ਪਿਆ। ਕਿਉਂ? ਮੁੱਖ ਮੰਤਰੀ ਵੀ ਇਹ ਦੇਖਦਾ ਪਿਆ ਵੀ ਮੈਂ ਕੱਲ੍ਹ ਨੂੰ ਮੁੱਖ ਮੰਤਰੀ ਨਾ ਬਣਿਆ, ਰਾਜਾ ਵੜਿੰਗ ਬਣਿਆ ਤੇ ਮੇਰੇ ਤੇ ਕਾਰਵਾਈ ਨਾ ਕਰਨ ਕੋਈ। ਕਿ ਜਿਵੇਂ ਬਾਦਲਾਂ ਦੀ ਤੇ ਉਹਨਾਂ ਦੀ 25-75 ਦੀ ਗੇਮ ਸੀ ਨਾ ਕੈਪਟਨ ਦੀ, ਉਵੇਂ ਹੀ ਇਹਨਾਂ ਦੀ ਹੁਣ ਚੱਲ ਪਈ ਜੀ। ਸੋਚ ਲਿਆ ਜੇ ਕਿਤੇ, ਧਿਆਨ ਨਾਲ ਸੋਚਿਆ ਜੇ। ਦਾਬੇ ਜ਼ਰੂਰ ਇਹ ਮਾਰ ਦਿੰਦਾ, ਦਾਬੇ ਜ਼ਰੂਰ ਮਾਰ ਦਿੰਦਾ, ਮੈਂ ਰਾਜੇ ਵੜਿੰਗ ਦੀ ਉਹ ਕਰ ਦਿਆਂਗਾ, ਕਰ ਦਿਆਂਗਾ, ਬਾਕੀ ਕੱਖ ਨਹੀਂ ਕਰ ਸਕਦਾ, ਕੁਛ ਨਹੀਂ ਕਰ ਸਕਦਾ ਬੰਦਾ। ਦੇ ਵਿੱਚ ਆਵਾਜ਼ ਆਉਣ ਵਾਲੇ ਮੁੱਖ ਮੰਤਰੀ ਦੀ ਆਵਾਜ਼ ਹੁਣ ਤੋਂ ਉਠਾਉਣ ਸਾਰੇ ਲੋਕ ਕਿ ਭਾਈ ਚੰਗਾ ਬੰਦਾ ਹੋਵੇ, ਚੰਗੇ ਦੇਸ਼ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਏ, ਚੰਗੇ ਵਧੀਆ ਹੈ। ਰਾਜੇ ਵੜਿੰਗ ਦਾ ਜਿਹਨਾਂ ਪਹਿਲਾਂ ਕਰੋੜਾਂ ਰੁਪਈਆ ਖਾਧਾ। ਬਾਕੀ ਜਿਹੜੀ ਲੁਧਿਆਣੇ ਵਾਲੀ ਸੀਟ ਦੀ ਗੱਲ ਕਰਦੇ ਨੇ, ਲੁਧਿਆਣੇ ਵਾਲੀ ਸੀਟ ਤਾਂ ਯਾਰ ਜਿੱਤੀ ਜਾਣੀ ਸੀ, ਉੱਥੋਂ ਬਿੱਟੂ ਨਿਕਲ ਗਿਆ। ਤੇ ਬਾਕੀ ਇਹਨਾਂ ਦੀ ਗੇਮ ਰਲੀ ਸੀ ਆਪ ਚ, ਕਾਂਗਰਸ ਦੀ ਤੇ BJP ਦੀ, ਤਾਂ ਸੌਰੀ ਕਾਂਗਰਸ, ਉਹ ਜਿੱਤੀ ਜਾਣੀ ਸੀ ਸੀਟ ਇਹਨਾਂ ਨੇ। ਜੇ ਨਾ ਹੁੰਦੀ ਤੇ ਪਹਿਲਾਂ ਬਿੱਟੂ ਬਿੱਟੂ, ਹੁਣ ਤੁਸੀਂ ਅੰਦਰ ਦੀਆਂ ਪੱਕੀਆਂ ਬਾਹਰ ਨਿਕਲਦੀਆਂ ਨਾ ਪਈਆਂ। ਅਹਿਮਦ ਸ਼ਾਹ ਨੇ ਕਹਿਤਾ ਨਾ ਵੀ ਬਿੱਟੂ ਮੇਰਾ ਬੜਾ ਦੋਸਤ ਹੈ, ਤੇ ਜਦੋਂ ਕਾਂਗਰਸ ਦੇ ਵਿੱਚ ਸੀ ਉਦੋਂ ਵੀ ਅਸੀਂ ਗੱਲਾਂ ਦੇ ਸਾਂ ਵੀ ਇਹਨਾਂ ਲੀਡਰਾਂ ਨੂੰ ਇਹ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਵੀ ਇੱਕ ਦੂਜੇ ਕੋਈ ਬਰਖਲਾਫ਼ ਬੋਲੀ ਜੇ ਬੋਲੀ, ਇਹਨਾਂ ਪਤਾ ਹੁੰਦਾ ਵੀ ਮਾੜਾ ਮੋੜ ਤਾਂ ਬੋਲਣਾ ਹੀ ਹੈ, ਕਦੇ ਤੇਰੀ ਸਰਕਾਰ ਬਣ ਗਈ, ਕਦੇ ਮੇਰੀ ਬਣ ਗਈ। ਪਰ ਵਿੱਚੋਂ ਜਦੋਂ ਬਿੱਟੂ ਹੋਰੀਂ ਆਂਹਦੇ ਸੀ ਇੰਨੇ ਕਿਸਾਨ ਮਾਰਤੇ, ਇੰਨਾ ਕੁਛ ਮਾਰਤਾ, ਉਦੋਂ ਵੀ ਵਿੱਚੋਂ ਸੀ ਸਾਰੇ। ਜਦੋਂ ਉੱਥੇ ਧਰਨਾ ਇਹਨਾਂ ਨੇ ਦਿੱਤੀ ਰੱਖਿਆ ਦਿੱਲੀ, ਉਦੋਂ ਇਹ ਰਲ ਕੇ ਗੇਮ ਖੇਡਦੇ ਸੀ, ਸਾਰੇ ਰਲ ਕੇ ਗੇਮ ਖੇਡਦੇ ਸੀ। ਪਤਾ ਇਹਨਾਂ ਦਾ ਉਦੋਂ ਲੱਗਦਾ ਜਦੋਂ ਇਹ ਟੁੱਟਦੇ ਨੇ। ਜਦੋਂ ਉਹਨੇ ਬਿੱਟੂ ਗਿਆ ਤੇ ਉਦੋਂ ਇਹਨੇ ਨਾਂ ਲੈਤਾ ਵੀ ਰਾਜੇ ਵੜਿੰਗ ਕੋਲੇ 2 ਕਰੋੜ ਦੀ ਕਾਰ ਏ, ਉਹਦੀ ਘਰ ਦੀ ਕੋਲੇ ਇੰਨੀ ਮਹਿੰਗੀ ਕਾਰ ਏ, ਰਾਜੇ ਵੜਿੰਗ ਕੋਲ 11 ਲੱਖ ਦੀ ਘੜੀ ਏ, ਉਹਦੀ ਘਰ ਦੀ ਕੋਲ ਘੜੀ ਏ। ਬਿੱਟੂ ਉਦੋਂ ਪਹਿਲੋਂ ਕਿਉਂ ਨਹੀਂ ਬੋਲਿਆ? ਬਿੱਟੂ ਪਹਿਲੋਂ ਕਿਉਂ ਨਹੀਂ ਬੋਲਿਆ? ਬਾਕੀ ਬਿੱਟੂ ਦੀ ਤੁਸੀਂ ਜਿਹੜੀ ਬਹਿਸ ਵਾਲੀ ਵੀਡੀਓ ਸੀ ਸੁਣ ਹੀ ਲਈ ਆਪਾਂ ਸਾਰੇ ਲੋਕਾਂ ਨੇ ਵੀ ਜਿੱਥੇ ਜਿੱਥੇ ਇਹਨੇ ਜਾਣਾ, ਜਿਹੜੀ ਥਾਲੀ 'ਚ ਜਾਣਾ ਨਾ, ਉੱਥੇ ਛੇਕ ਕਰਦੇ ਆ। ਉਹਦਾ BJP ਵਾਲੇ ਤੇ ਸਾਲੇ ਏਡੇ ਆਦਾ ਪਾਗਲ ਹੋਏ ਫਿਰਦੇ ਨੇ, ਕੋਈ ਵੀ ਨਕਲੀ ਪੱਗ ਬੰਨ੍ਹ ਕੇ ਚਲਾ ਜੇ ਦਫ਼ਤਰ ਤੇ ਉਹਨੂੰ ਜੱਫੀਆਂ ਪਾਈ ਜਾਂਦੇ ਨੇ, ਉਹਨੂੰ ਜੱਫੀਆਂ ਪਾਈ ਜਾਂਦੇ ਨੇ।
ਉਹਨੂੰ ਜੱਫੀਆਂ ਪਾਈ ਜਾਂਦੇ ਨੇ। ਆਹ ਕੰਮ ਨੇ ਬਿੱਟੂ ਹੋਰਾਂ ਦੀ, ਆਹ ਔਕਾਤ ਹੁੰਦੀ ਇਹਨਾਂ ਲੀਡਰਾਂ ਦੀ। ਅਸੀਂ ਅੱਗੇ ਸਾਡੇ ਬਜ਼ੁਰਗਾਂ ਦੇ ਹੁੰਦੇ ਸੀ, ਇਹ ਜਿਹੜੇ ਲੀਡਰ ਨੇ ਨਾ, ਇਹ ਬੜੀ ਭੈੜੀ ਚੀਜ਼ ਨੇ, ਮੌਕੇ ਤੇ ਆ ਕੇ ਆਪਦੇ ਪੁੱਤਰ ਨੂੰ ਨਹੀਂ ਬਖਸ਼ਦੇ, ਆਪਦੇ ਪੁੱਤਰ ਨੂੰ ਨਹੀਂ ਬਖਸ਼ਦੇ। ਬਾਕੀ ਚਰਨਜੀਤ ਚੰਨੀ ਨੇ ਵੇਖ ਲਓ ਤੁਸੀਂ, ਉਦੋਂ ਵਿਆਹ ਕੀਤਾ ਆਪਦੇ ਮੁੰਡੇ ਦਾ ਤੇ ਲੋਕਾਂ ਨੇ ਇਲਜ਼ਾਮ ਕਿੰਨੇ ਲਾਏ ਸੀ, ਤੇ ਉਹਨੇ ਵਿਆਹ ਸਾਦਾ ਕੀਤਾ, ਦਰਬਾਰ ਸਾਹਿਬ ਕੀਤਾ ਜਾ ਕੇ ਉਹਨੇ ਬਿਲਕੁਲ ਸਾਦਾ ਵਿਆਹ ਕੀਤਾ, ਥੱਲੇ ਬਹਿ ਕੇ ਵਿਆਹ ਕੀਤਾ। ਨਹੀਂ ਤਾਂ ਉਹ ਵੀ ਮੇਜ਼ ਕੁਰਸੀਆਂ ਬਹੁਤ ਕੁਝ ਕਰ ਸਕਦਾ, ਲਵਾ ਸਕਦਾ, ਕੋਈ ਏਡੀ ਖਾਸ ਗੱਲ ਨਹੀਂ ਸੀਗੀ। ਪਰ ਬਦਨਾਮੀ ਹੁੰਦੀ ਫੇਰ ਵੀ ਚਰਨਜੀਤ ਚੰਨੀ ਦੀ ਲੋਕਾਂ ਨੇ ਵਿੱਚ ਕੀਤੀ, ਬਰਖਲਾਫ਼ ਪਾਰਟੀਆਂ ਨੇ, ਵਿਰੋਧੀਆਂ ਨੇ ਕੀਤੀ ਜਿਹੜੀ ਕੀਤੀ ਜੀ, ਇਹਨੇ ਉਹ ਕਰਤਾ ਜੀ, ਇਹਨੇ ਇੰਨੇ ਕਰਤਾ ਜੀ, ਇਹਨੇ ਇਸ ਤਰ੍ਹਾਂ ਕਰਤਾ। ਪਰ ਉਹ ਇਸ ਵੇਲੇ ਅੱਜ ਅਕਾਲੀਆਂ ਨਾਲੋਂ ਅੱਗੇ ਆ, ਅਕਾਲੀਆਂ ਨਾਲੋਂ ਅੱਗੇ ਆ। ਇਹ ਜਿਹੜੀ ਕਾਂਗਰਸ ਨੂੰ ਟਿਕਟਾਂ ਮਿਲਦੀਆਂ ਪਈਆਂ ਨੇ, ਜਿਹੜੇ ਜਿੱਤਦੇ ਪਏ ਨੇ, ਇਹ ਚਰਨਜੀਤ ਚੰਨੀ ਦੇ ਮੂੰਹ ਨੂੰ ਜਿੱਤਦੇ ਪਏ ਨੇ। ਲੋਕ ਚਰਨਜੀਤ ਚੰਨੀ ਦੇ ਮੂੰਹ ਨੂੰ ਵੇਖਦੇ ਨੇ ਵੀ ਮੁੱਖ ਮੰਤਰੀ ਆਉਣ ਵਾਲਾ ਸਮੇਂ 'ਚ ਇਹ ਬਣੇਗਾ। ਇਹ ਤਾਂ ਕਾਂਗਰਸ ਅੱਗੇ ਜਿੱਤਦੀ ਪਈ। ਇਹ ਕਾਂਗਰਸ ਦਾ ਨਾਂ ਜ਼ਰੂਰ ਕਾਂਗਰਸ ਦਾ, ਪਰ ਚਰਨਜੀਤ ਚੰਨੀ ਪੰਜਾਬ ਲਈ ਮਾੜਾ ਕੰਮ ਬਿਲਕੁਲ ਨਹੀਂ ਕਰਦਾ। ਭਾਨੇ ਸਿੱਧੂ ਦੀਆਂ ਭੈਣਾਂ ਦੇ ਪਰਚਾ ਹੋਇਆ ਤੇ ਚਰਨਜੀਤ ਚੰਨੀ ਇੱਕ ਠੋਕ ਕੇ ਖੜ ਗਿਆ ਨਾਲ ਜਾ ਕੇ ਵੀ ਇਹ ਮੁੱਖ ਮੰਤਰੀ ਦਾ ਕੰਮ ਹੈ ਵੀ ਪੰਜਾਬ ਦੀਆਂ ਧੀਆਂ ਭੈਣਾਂ ਦੇ ਪਰਚੇ ਦੇਣੇ, ਪਰਚੇ ਕਰਾਉਣੇ, ਇਹ ਮੁੱਖ ਮੰਤਰੀ ਦਾ ਕੰਮ ਹੈ। ਤੇ ਉਹਨੂੰ ਪੁਲਿਸ 'ਚ ਧਰਨੇ ਤੇ ਪਹੁੰਚਣ ਲੱਗਾ ਤੇ ਪੁਲਿਸ ਨੇ ਰਾਹ ਦੇ ਵਿੱਚ ਰੋਕ ਲਿਆ ਉਹਨੂੰ, ਆਪਣੇ ਸਾਹਮਣੇ ਸੀ। ਤੇ ਹਾਲਾਂਕਿ ਜੇ ਭਾਨੇ ਸਿੱਧੂ ਨੇ ਉਹਨੂੰ ਆਪਦੇ ਪਿੰਡ ਦੇ ਵਿੱਚ ਵੜਨ ਤੋਂ ਰੋਕ ਦਿੱਤਾ ਸੀ, ਉਹਨੇ ਰੋਕ ਦਿੱਤਾ ਸੀ ਪਿੰਡ ਦੇ ਵਿੱਚ ਵੜਨ ਤੋਂ ਵੀ ਚਰਨਜੀਤ ਚੰਨੀ ਸਾਡੇ ਪਿੰਡ ਨਾ ਵੜੇ। ਤੇ ਉਹਨੇ ਕਿਹਾ ਵੀ ਉਹ ਸਿਆਸਤ ਚੀਜ਼ ਹੋਰ ਏ, ਜਿਹੜਾ ਧੀ ਭੈਣ ਤੇ ਪਰਚਾ ਹੁੰਦਾ ਉਹ ਗੱਲ ਹੋਰ ਏ, ਤੇ ਖੜ ਗਿਆ ਸੀ। ਜਿਹੜਾ ਝੋਟੇ ਦੇ ਹੱਕ ਦੇ ਵਿੱਚ ਇਹਨੇ ਬਿਆਨ ਦਿੱਤੇ ਸੀ ਵੀ ਜੋ ਚਿੱਟਾ ਰੋਕਦਾ ਤੇ ਸਪੋਰਟ ਕਰਦਾ ਸਰਕਾਰ ਦੀ, ਇਹ ਬੜੀ ਚੰਗੀ ਗੱਲ ਆ। ਉਸ ਬੰਦੇ ਦੇ ਵਿੱਚ ਆਹ ਤੱਤ ਨੇ, ਉਹ ਇੱਕ ਆਪਦੀ ਲੀਡਰੀ ਨੂੰ ਨਹੀਂ ਚਮਕਾਉਂਦਾ ਵੀ ਮੇਰੀ ਲੀਡਰੀ ਜਾਂ ਮੈਂ ਇੱਦਾਂ ਉਹ ਗੱਲ ਆ, ਉਹ ਗੱਲ ਆ, ਨਹੀਂ, ਉਹ ਇਹ ਚੀਜ਼ ਨੂੰ ਨਹੀਂ ਚਮਕਾਉਂਦਾ। ਉਹ ਚੀਜ਼ ਇਹ ਵੇਂਹਦਾ ਹੈ ਵੀ ਜਿੱਥੇ ਸਾਡਾ ਭਲਾ ਹੁੰਦਾ। ਤੇ ਜਿਹੜਾ ਸਾਡੇ ਵਾਲਾ ਮੁੱਖ ਮੰਤਰੀ ਹੁਣ ਸੀ, ਜੇ ਅੰਮ੍ਰਿਤਪਾਲ ਚਿੱਟਾ ਛਡਾਉਂਦਾ ਸੀ, ਲੋਕਾਂ ਦੇ ਜਵਾਕ ਬਚਾਉਂਦਾ ਸੀ, ਤੇ ਉਹਨੂੰ ਚੁੱਕ ਕੇ ਲਾ ਕੇ ਧਾਰਾ ਤੇ ਅਸਾਮ ਦੀ ਜੇਲ੍ਹ 'ਚ ਮਾਰਿਆ। ਇਹ ਨਹੀਂ ਵੀ ਸਾਡੀ ਸਪੋਰਟ ਕਰਾਉਂਦਾ ਪਿਆ, ਜੇ ਚਿੱਟਾ ਬੰਦ ਹੋ ਜਾਏਗਾ ਤੇ ਪਾਰਟੀ ਦੀ ਜੈ ਜੈਕਾਰ ਹੁੰਦੀ, ਤੇ ਉਹਨੂੰ ਚੁੱਕ ਕੇ ਲਾ ਕੇ ਧਾਰਾ ਤੇ ਪੰਜਾਬ ਦੀ ਉਹ ਸੈਂਟਰ ਦੀ ਜੇਲ੍ਹ 'ਚ ਮਾਰਿਆ। ਤੇ ਹੁਣ ਰੋਂਦਾ ਸੀ ਉਦਣ ਵੀ ਮੈਂ ਪੰਜਾਬ ਦਾ ਪੈਸਾ ਨਹੀਂ ਖਾਧਾ। ਹਾਂ, ਪੰਜਾਬ ਦਾ ਪੈਸਾ ਤੂੰ ਨਹੀਂ ਖਾਧਾ, ਪਤਾ ਸਾਨੂੰ ਨਹੀਂ ਖਾਧਾ, ਤੂੰ ਕੰਮ ਚੰਗੇ ਕੀਤੇ ਨੇ, ਆਉਂਦੇ ਆਉਂਦੇ ਨੇ ਪੈਨਸ਼ਨਾਂ ਬੰਦ ਕੀਤੀਆਂ ਇਹਨਾਂ ਦੀਆਂ, ਬਹੁਤ ਚੰਗਾ ਕੰਮ ਕੀਤਾ, ਲੀਡਰਾਂ ਦੇ ਪਰਚੇ ਕੀਤੇ, ਅੰਦਰ ਕੀਤਾ, ਬਹੁਤ ਚੰਗਾ ਕੰਮ ਕੀਤਾ। ਨੌਕਰੀਆਂ ਲੋਕਾਂ ਨੂੰ ਜਿਹੜੀਆਂ ਕੋਈ ਦਿੱਤੀਆਂ ਨੇ ਬਗੈਰ ਪੈਸਿਆਂ ਤੋਂ ਦਿੱਤੀਆਂ ਨੇ, ਕੋਈ ਪੈਸਾ ਨਹੀਂ ਲਿਆ ਲੋਕਾਂ ਤੋਂ, ਵਧੀਆ ਕੰਮ ਕੀਤਾ ਇਹਨੇ। ਪਰ ਸਭ ਤੋਂ ਜਿਹੜਾ ਭੈੜਾ, ਜਿਹੜੇ ਅਸਾਮ ਦੀ ਜੇਲ੍ਹ 'ਚ ਸੁੱਟੇ ਬਗੈਰ ਵਜ੍ਹਾ ਤੋਂ, ਕੋਈ ਉਹਨਾਂ ਦੇ ਸਬੂਤ ਨਹੀਂ, ਕੋਈ ਪ੍ਰੂਫ ਨਹੀਂ, ਕੋਈ ਕੱਖ ਨਹੀਂ, ਕੋਈ ਸਬੂਤ ਪ੍ਰੂਫ ਉਹਨਾਂ ਦਾ ਹੈ ਕੋਈ ਨਹੀਂ। ਤੇ ਦੂਜੀ ਵਾਰੀ ਫੇਰ 12-13 ਮਹੀਨੇ ਫੇਰ ਸਾਲ ਦਾ NSA ਵਧਾਤਾ।
ਮੁਹਾਲੀ ਧਰਨਾ ਲੱਗਾ ਤੇ ਇੱਕ ਵਾਰੀ ਵੀ ਉੱਥੇ ਲੋਕ ਜਾਂਦੇ ਸੀ ਇਹਦੀ ਕੋਠੀ, ਯਾਰ ਤੂੰ ਪੰਜਾਬ ਦਾ ਬੰਦਾ, ਤੈਨੂੰ ਪੰਜਾਬੀਆਂ ਨੇ ਜਿਤਾਇਆ, ਲੋਕ ਤੇਰੀ ਕੋਠੀ ਕਿ ਤੂੰ ਜੀ ਆਇਆਂ ਨੂੰ, ਕੋਈ ਗੱਲ ਨਹੀਂ, ਲੰਗਰ ਲਾਓ, ਪ੍ਰਸ਼ਾਦੇ ਛਕਾਓ, ਚਾਹ ਪਿਆਓ ਇਹਨਾਂ ਨੂੰ, ਕੋਈ ਗੱਲ ਨਹੀਂ, ਤੂੰ ਕਿਹੜਾ ਭੁੱਖਾ ਨੰਗਾ ਤੇ ਵੀ ਕਿਹੜਾ ਵੀ ਇਹਨੇ ਕੋਲੋਂ ਸੀ। ਤੇ ਲੋਕਾਂ ਨੂੰ ਚੰਡੀਗੜ੍ਹ ਦੇ ਉੱਤੇ ਬਰੂਹ ਨਹੀਂ ਟੱਪਣ ਦਿੰਦਾ ਸੀ ਤੇ ਡਾਂਗਾਂ ਮਰਵਾਈਆਂ, ਗੰਦਾ ਪਾਣੀ ਦੀਆਂ ਛਬੀਲਾਂ ਬਣਾਈਆਂ, ਲੈਟਰਿੰਗ ਵਾਲਾ ਪਾਣੀ ਜਨਾਨੀਆਂ ਬੀਬੀਆਂ ਭੈਣਾਂ ਤੇ ਸਟਾਇਆ ਨੇ ਆਉਣ ਵਾਲੇ ਮੁੱਖ ਮੰਤਰੀ ਨੇ, ਭਗਵੰਤ ਮਾਨ ਨੇ। ਤੇ ਚਰਨਜੀਤ ਚੰਨੀ ਦੇ ਜਦੋਂ ਦਿੱਤਾ ਸੀ ਤੇ ਉਹਨੇ ਆਖਿਆ ਜੀ ਆਇਆਂ ਨੂੰ, ਆਜੋ, ਧਰਨਾ ਦੇਣਾ ਤੇ ਆਜੋ, ਮੇਰੀ ਕੋਠੀ ਕਿਉਂ ਆਉਣਾ ਤੇ ਆਜੋ, ਜੀ ਆਇਆਂ ਨੂੰ। ਆਹ ਹੁੰਦੀ ਇਹ ਚੀਜ਼ ਦਾ ਫਰਕ ਹੁੰਦਾ। ਇਹ ਵੀ ਨਹੀਂ ਲੋਕ ਇਹਨੂੰ ਸਲਾਹੁੰਦੇ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਇਹ ਕੰਮ ਸੀ, ਉਹ ਜੇ ਕੋਈ ਜਾਂਦੇ ਸੀ ਕਿਸਾਨ ਧਰਨਾ ਦੇਣ ਤਾਂ ਉਹਨੇ ਆਖਣਾ ਧਰਨਾ ਦੇਣ ਆਉਂਦੇ ਨੇ, ਜੋ ਕੋਈ ਗੱਲ ਨਹੀਂ, ਵਿਛਾਓ ਪੱਟੀਆਂ, ਬੈਠੋ, ਪਿਆਓ ਚਾਹ ਪਾਣੀ ਇਹਨਾਂ ਨੂੰ, ਖਵਾਓ ਰੋਟੀ ਪਾਣੀ, ਕੋਈ ਗੱਲ ਨਹੀਂ। ਉਹਨੇ ਕਿਹਾ ਮੁਰਦਾਬਾਦ ਜਿੰਦਾਬਾਦ, ਉਹਨੇ ਕੋਈ ਨਹੀਂ ਕਰ ਲੈਂਦੇ, ਪਹਿਲਾਂ ਜਲ ਪਾਣੀ ਛਕੋ ਤੇ ਦੱਸੋ ਗੱਲ ਕੀ ਹੈ। ਤੇ ਉਹਨੇ ਗੱਲ ਸੁਣ ਕੇ ਬਹਿ ਕੇ ਤੇ ਮਤਾ ਕਰਕੇ ਪਾਸ ਕੰਮ ਕਰਕੇ ਉਹਨਾਂ ਨਾਲ ਲਓ ਜੀ ਜਾਓ। ਇਹ ਥੋੜਾ ਵੀ ਜੇ ਜਨਾਨੀਆਂ ਨੇ ਨੌਕਰੀ ਮੰਗੀ, ਹਾਂ ਮੰਨ ਲੈ ਨੌਕਰੀ ਨਹੀਂ ਹੈਗੀ, ਤਾਂ ਉਹਨਾਂ ਨੂੰ ਕੁੱਟਣ ਡਹਿ ਪਵੋ, ਚੁੱਕ ਚੁੱਕ ਕੇ ਗੱਡੀਆਂ 'ਚ ਸੁੱਟੋ, ਚੁੱਕ ਚੁੱਕ ਕੇ ਜੇਲ੍ਹਾਂ 'ਚ ਸੁੱਟੋ। ਇਹ ਥੋੜ੍ਹੀਆਂ ਸਰਕਾਰਾਂ ਚੱਲਦੀਆਂ, ਉਹ ਨਹੀਂ ਚੱਲਦੀਆਂ ਹੁੰਦੀਆਂ। ਉਹ ਹੀ ਲੋਕ ਹੁੰਦੇ ਨੇ ਜਿਹੜੇ ਤੁਹਾਨੂੰ 90 92 MLA ਦਿੰਦੇ ਨੇ, ਉਹੀ ਲੋਕ ਨੇ ਹੁਣ ਤੁਹਾਨੂੰ 3 ਸੀਟਾਂ ਮਿਲੀਆਂ ਨੇ ਤੇ ਅਗਾਂਹ ਹੁਣ MP ਦੀ ਸੀਟ MLA ਦੀ ਇੱਕ ਵੀ ਨਹੀਂ ਮਿਲਣੀ। ਜਿਹੜੀਆਂ ਜਿਹੜੀਆਂ ਸੀਟਾਂ ਖਾਲੀ ਹੋਈਆਂ ਨਾ ਉੱਥੇ ਮੈਂ ਨਹੀਂ ਮੰਨਦਾ ਵੀ ਝਾੜੂ ਦਾ ਕੋਈ ਜਿੱਤ ਜਾਏਗਾ, ਮੁਸ਼ਕਲ ਹੈ, ਨਹੀਂ ਜਿੱਤਿਆ ਜਾਣਾ ਕਿਸੇ ਤੋਂ, ਨਹੀਂ ਜਿੱਤਿਆ ਜਾਣਾ। ਇਸ ਕਰਕੇ ਇਹ ਉਹ ਲੋਕਾਂ ਨੂੰ ਵੀ ਚੰਗੇ ਬੰਦੇ ਦੀ ਆਵਾਜ਼ ਉਠਾਇਆ ਕਰੋ, ਚੰਗਾ ਬੰਦਾ ਪੰਜਾਬ ਦੇ ਵਿੱਚ ਆਵੇ, ਚੰਗੇ ਬੰਦੇ ਦੀ ਗੁਣ ਔਗਣ, ਜਿਹੜਾ ਚੰਗਾ ਬੰਦਾ ਗੱਲ ਸੁਣਦਾ, ਹਰ ਇੱਕ ਬੰਦੇ ਦੀ ਗੱਲ ਸੁਣਦਾ, ਉਸ ਬੰਦੇ ਦੀ ਆਪਾਂ ਨੂੰ ਜ਼ਰੂਰਤ ਹੈ। ਬਾਕੀ ਵੇਖੋ, ਅੰਮ੍ਰਿਤਪਾਲ ਦੀ ਘਰ ਦੀ ਨੂੰ ਰੋਕਿਆ ਏਅਰਪੋਰਟ ਤੇ, ਤੇ ਚਰਨਜੀਤ ਚੰਨੀ ਨੇ ਬਿਆਨ ਦਿੱਤਾ ਸੀ ਪਹਿਲੋਂ ਸਭ ਤੋਂ ਵੀ ਇਹ ਕੋਈ ਮੁੱਖ ਮੰਤਰੀ ਦਾ ਕੰਮ ਹੈ ਵੀ ਧੀ ਭੈਣ ਘਰੇ ਆ ਤਾਂ ਉਦੋਂ ਤੁਸੀਂ ਇਨਕੁਆਰੀ ਨਹੀਂ ਕੀਤੀ, ਤੇ ਜੇ ਧੀ ਭੈਣ ਏਅਰਪੋਰਟ ਤੇ ਚਲੀ ਗਈ ਤਾਂ ਉਹਨੂੰ ਤੁਸੀਂ ਉੱਥੇ ਰੋਕ ਕੇ ਤੇ ਉਹਦੀ ਇਨਕੁਆਰੀ ਪਏ ਕਰਦੇ ਜੇ। ਇਹ ਸਾਡਾ ਮੁੱਖ ਮੰਤਰੀ ਦਾ ਕੰਮ ਹੈ? ਇਹ ਕੰਮ ਹੈ ਸਾਡਾ ਵੀ ਸਾਡੀਆਂ ਪੰਜਾਬ ਦੀਆਂ ਧੀਆਂ ਭੈਣਾਂ ਤੇ ਅਸੀਂ ਉਹਨਾਂ ਨੂੰ ਏਅਰਪੋਰਟਾਂ ਤੇ ਪਰੇਸ਼ਾਨ ਕਰੀਏ? ਭਾਵੇਂ ਜੋ ਉਹਦੇ ਮਨ 'ਚ ਚਰਨਜੀਤ ਚੰਨੀ ਦੇ ਕੁਛ ਹੋਵੇ, ਆਪਾਂ ਇਹ ਨਹੀਂ ਆਂਹਦੇ ਮਨ 'ਚ ਕੁਛ ਲਈ ਫਿਰੇ, ਪਰ ਉਹਨੇ ਮੂੰਹ ਦਾ ਆਪਦੇ ਬਣਾ ਗਿਆ ਨਾ, ਮੂੰਹ ਦਾ ਲੈ ਗਿਆ ਨੰਬਰ ਉਹ। ਤੇ ਇਹਨੂੰ 92 MLA ਦੇ ਦਿੱਤੇ ਤੇ ਇਹਦਾ ਦਿਮਾਗ ਫੇਲ ਹੋ ਗਿਆ। ਇਹਨੇ ਸਮਝਿਆ ਵੀ ਬਸ ਹੁਣ 13 ਵੀ ਮੈਨੂੰ ਹੀ ਆ ਜਾਣੇ ਨੇ, ਹੁਣ ਮੇਰੀ ਸਰਕਾਰ ਹੀ ਚਲੀ ਜਾਣੀ। ਲੋਕਾਂ ਨੇ 92 ਦੇ ਦਿੱਤੇ, ਉਦੋਂ ਲੋਕਾਂ ਨੂੰ ਚਾਅ ਸੀ, ਲੋਕਾਂ ਨੇ ਦੇ ਦਿੱਤੇ, ਹੁਣ ਨਹੀਂ ਲੋਕ ਦਿੰਦੇ। ਹੁਣ ਭੁੱਲ ਜਾਓ, ਹੁਣ ਦਿਮਾਗ 'ਚ ਕੀੜਾ ਕੱਢ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਕਰਦੇ, ਪਰ ਇਹਨਾਂ ਦੀ ਆਵਾਜ਼ ਉਠਾਓ, ਚਰਨਜੀਤ ਚੰਨੀ ਦੇ ਹੱਕ ਦੀ ਆਵਾਜ਼ ਉਠਾਉਂਦੇ ਰਿਹਾ ਕਰੋ ਮੁੱਖ ਮੰਤਰੀ ਬਣਨ ਦੀ, ਕਿਤੇ ਰਾਜਾ ਵੜਿੰਗ ਜਿਹਾ ਨਾ ਪੂਛਲ ਮਾਰ ਜੇ।